ਚੱਲ ਲਾਲਾ ਵੀ ਬੈਠਾ ਹੀ ਆ।
ਭਾਈ ਆ ਕਿੱਧਰੋਂ ਆਈ ਜਾਂਦਾ ਹੁਣ? ਚੱਲ ਦੇਖਦੇ ਆ ਵੀ ਕੀ ਕਹਿੰਦਾ ਹੁਣ।
ਰਾਮ ਰਾਮ ਲਾਲੀ।
ਰਾਮ ਰਾਮ ਭਾਈ, ਹੋਰ ਸੁਣਾ ਜੱਟਾ, ਕਿਵੇਂ ਆ?
ਲਾਲਾ ਜੀ, ਮੇਰਾ ਇੱਕ ਕੰਮ ਆਇਆ।
ਕੰਮ ਤਾਂ ਤੇਰਾ ਕਰ ਦਿੰਦੇ, ਚਾਹ ਪਾਣੀ ਬੋਲ।
ਚਾਹ ਪਾਣੀ ਤਾਂ ਬਸ ਹੀ, ਮੈਂ ਤਾਂ 50,000 ਰੁਪਈਆ ਦੇ।
ਯਾਰ ਤੇਰੇ ਲਈ ਅੱਗੇ ਵੀ ਬਹੁਤ ਪੈਸਾ ਖੜਾ।
ਲਾਲਾ, ਮੈਂ ਕਿਹੜਾ ਪਿੰਡ ਛੱਡ ਕੇ ਭੱਜਿਆ ਜਾਂਦਾ, ਦੇ ਦੂੰਗਾ ਯਾਰ।
ਚੱਲ ਦੇ ਦਿੰਨੇ ਆ ਪੈਸੇ ਤੈਨੂੰ।
ਲਿਆ ਦੇ।
ਕਿੰਨੇ ਚਾਹੀਦੇ ਆ?
50,000 ਲਿਆ ਦੇ।
50,000 ਦੇ। ਲੈ ਭਾਈ ਯਾਰ, ਆਹ ਲੈ 50,000 ਰੁਪਈਏ।
ਧੰਨਵਾਦ ਲਾਲਾ ਜੀ।
ਕਿੱਦੇ ਦੇਂਗਾ ਫਿਰ ਬਾਈ?
ਦੇ ਦੂੰਗਾ ਜੀ ਮੈਂ ਤਾਂ।
ਕਿੱਦੇ ਦੇਂਗਾ ਫਿਰ ਪੈਸੇ?
ਮੈਂ ਦੇ ਦੂੰਗਾ, 10 ਦਿਨਾਂ ਤੱਕ ਦੇ ਦੂੰਗਾ।
ਕਿੰਨੇ ਲਿਖ ਲਾਂ ਫਿਰ?
ਕਿੰਨੇ ਮਰਜ਼ੀ ਲਿਖ ਲਾ, ਮੈਂ ਕਿਹੜਾ ਦੇਣੇ ਆ।
ਕਿਹੜੀਆਂ ਸੋਚਾਂ 'ਚ ਪੈ ਗਿਆ?
ਕੁਛ ਨਹੀਂ, ਮੈਂ ਤਾਂ ਐਂ ਕਹਿੰਦਾ ਸੀ, ਫਿਰ ਮੈਂ ਦੇ ਦੂੰਗਾ, 10 ਕੁ ਦਿਨਾਂ ਤੱਕ ਦੇ ਦੂੰਗਾ।
ਠੀਕ।
ਔਰ ਲਾਲਾ ਕਿੱਧਰ ਆ ਮੂੰਹ ਚੱਕੀ। ਰਾਮ ਰਾਮ ਲਾਲਾ ਜੀ।
ਰਾਮ ਰਾਮ ਤਾਂ ਠੀਕ ਹੈ ਭਾਈ, 10 ਦਿਨ ਪੂਰੇ ਹੋ ਗਏ, ਪੈਸੇ ਤਾਂ ਦੇ ਦੇ।
ਪੈਸੇ ਤਾਂ ਦੇਖੋ ਲਾਲਾ ਜੀ, ਮੈਂ ਲਿਆਂਦੀ ਮੈਂਸ, ਹੁਣ ਤਾਂ ਮੇਰੇ ਕੋਲੇ ਹੈ ਨਹੀਂ। 5 ਕੁ ਦਿਨ ਠਹਿਰ ਜੋ, ਫੇਰ ਦੇ ਦੂੰਗਾ।
ਹੁਣ ਦੇਖ ਲੈ ਭਾਈ ਤੂੰ।
ਫਿਰ 5 ਕੁ ਦਿਨ ਠਹਿਰ ਜੋ ਹੀ ਦੇ ਦੂੰਗਾ, ਮੈਂ ਕਿਹੜਾ ਪਿੰਡ ਛੱਡ ਕੇ ਭੱਜਿਆ ਜਾਂਦਾ।
ਕੋਈ ਨਾ ਜੱਟਾ, ਹੁਣ 5 ਦਿਨਾਂ ਨੂੰ ਦੇ ਦੀਂ ਪੈਸੇ।
ਕੋਈ ਨਾ, ਕੋਈ ਨਾ ਲਾਲਾ, ਦੇ ਦੂੰਗਾ। ਮਾਰ ਲਾ ਮੱਥਾ, ਮੈਂ ਕਿਹੜਾ ਦੇਣਾ ਸਾਰੀ
ਅੱਜ ਤਾਂ ਜੱਟ ਤੋਂ ਪੈਸੇ ਕਢਾ ਕੇ ਆਊਂ। ਇਹਦੇ ਨਾਲ ਅੱਜ ਹਿਸਾਬ ਕਰਨਾ ਪੈਣਾ, ਨਿੱਤ ਦਾ ਹੀ ਲਾਲਾ, ਪੈਸੇ ਨਹੀਂ ਹੁਣ।
ਹੋਰ ਦੇ ਡਲੀ।
ਤੇਰੀ ਮੈਂ ਖੋਰਦਾ, ਫੜ ਜਾ ਪੈਸੇ ਦੇ।
ਲਾਲਾ ਤਪਿਆ ਜਿਹਾ ਹੁਣਾ।
ਤਪਣਾ ਤਾਂ ਹੈਗਾ ਹੀ ਆ, ਮਹੀਨਾ ਹੋ ਗਿਆ ਪੈਸੇ ਨਹੀਂ ਦਿੰਦਾ।
ਯਾਰ ਫਿਰ ਦੇ ਦੂੰਗਾ ਯਾਰ ਪੈਸੇ।
ਤੈਨੂੰ ਸਾਰਾ ਕੁਝ ਕੱਟ ਕਟਾ ਕੇ ਮੈਂ 50,000 ਕਰ ਦਿੰਦਾ, ਕਦੋਂ ਦੇਣੇ ਆ ਬੋਲ?
50,000?
ਹਾਂ।
ਉਹ ਹੈ ਕਿੰਨਾ ਆਪਣਾ ਫਿਰ?
ਉਹ ਆਪਣਾ 1.5 ਲੱਖ ਆ।
ਲਾਲਾ ਦੇਖ ਯਾਰ, ਮੇਰੇ ਕੋਲ ਯਾਰ ਅੱਜ ਤਾਂ ਹੈ ਨਹੀਂ ਯਾਰ ਫਿਰ।
ਤੇਰਾ ਨਿੱਤ ਦਾ ਲਾਰਾ ਜੀ ਮਤ ਨਾ ਪੈਸੇ ਦੇਣੇ ਆ ਦੇ, ਨਹੀਂ ਤਾਂ ਮੈਂ ਪੰਚਾਇਤ ਸੱਦੂ ਤੇ ਬਾਅਦ ਚ ਪੁਲਿਸ।
ਕੋਈ ਨਾ ਲਾਲਾ, ਫਿਰ ਪੰਚਾਇਤਾਂ ਵਾਲੀ ਕਿੱਡੀ
ਕੋਈ ਨਾ ਕਹੀ ਨਾ, ਨਹੀਂ ਤੈਨੂੰ ਮਹੀਨਾ ਹੋ ਗਿਆ ਪੈਸੇ ਕਹਿੰਦੇ ਨੇ ਕਿ ਨਹੀਂ?
ਦੇ ਦੂੰਗਾ ਯਾਰ, ਫਿਰ ਐਡੀ ਕਿਹੜੀ ਗੱਲ ਔਰ ਉਹ ਤੇਰੀ ਤੈਨੂੰ ਦੇਵਾਂ ਚੱਕ ਮੈਂ।
ਪੈਸੇ ਦੇ ਦੇ। ਆਇਆ, ਆਇਆ ਮੈਂ।
ਮੈਂ ਤਾਂ ਨਾ ਪਰਲੋਟ ਓਏ। ਹਰ ਤੇਰੀ ਲਾਲਾ।
ਹੁਣ ਤਾਂ ਮੈਂ ਪੰਚਾਇਤ ਲੈ ਕੇ ਜੱਟ ਮੈਂ। ਆ ਮੇਰਾ ਹੱਕ ਨਹੀਂ ਦਿੰਦਾ ਹੁਣ।
ਹੱਕ ਦਵਾਣਾ ਨਹੀਂ, ਤੂੰ ਠੰਡਾ ਹੋ ਕੇ ਬੈਠ।
ਸਾਲ ਹੋ ਗਏ ਮੇਰੇ ਪੈਸੇ ਨਹੀਂ ਦਿੱਤੇ।
ਪੈਸੇ ਦਾ ਨਹੀਂ, ਤੂੰ ਠੰਡਾ ਹੋ ਕੇ ਬੈਠ। ਬਈ ਉਹਦੇ ਪੈਸੇ ਦੇ ਦੇ, ਮਾਂ ਦੇ ਐਵੇਂ ਝੂਠੇ ਹੁੰਦੇ ਇਹ ਗੱਲ 'ਚ।
ਬਈ ਉਹਨੂੰ ਪਹਿਲਾਂ ਪੁੱਛੋ, ਉਹਦੇ 1.5 ਲੱਖ ਰੁਪਈਆ ਸੀਗਾ, 1.5 ਲੱਖ ਰੁਪਈਆ, ਹੁਣ ਕਿੰਨੇ ਉਹਦੇ ਪੁੱਛੋ।
ਹਾਂ, 50,000 ਆ ਬਈ ਬਾਕੀ।
ਤੇ ਬਾਈ ਜਦੋਂ ਉਹਦੇ ਪਹਿਲਾਂ ਮੋੜ ਤੇ, ਹੁਣ ਕਿਹੜਾ ਮੈਂ ਨਾ ਮੋੜੂੰਗਾ।
ਤੇ ਬਾਈ ਉਹ ਹੁਣ ਲਾਲਿਆ, ਤੂੰ ਵੀ ਇਸ ਗੱਲ ਤੇ ਮਾੜਾ ਮੋਟਾ ਸੋਚ ਯਾਰ, ਉਹਦੇ ਵੀ ਜਵਾਕ ਆ।
ਪੈਸੇ ਦੇਣੇ ਕਿ ਨਹੀਂ?
ਜਿਹੜੇ ਹਿਸਾਬ ਨਾਲ ਤੇਰੇ ਮੈਂ ਪਹਿਲਾਂ ਦੇ ਦੇ, ਉਸੇ ਹਿਸਾਬ ਨਾਲ ਹੁਣ ਦੇ ਦੂੰ।
ਆ ਜਾ ਮਰਾ ਗਈ।